ਮੁਕਤਸਰ ਦੇ ਨਾਲ ਲੱਗਦੀਆਂ ਸਰਹੱਦਾਂ ਨੂੰ ਅੱਜ ਸ੍ਰੀ ਮੁਕਤਸਰ ਸਾਹਿਬ ਦੀ ਪੁਲਿਸ ਦੇ ਵੱਲੋਂ ਸੀਲ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਬੀਐਸਐਫ ਦੇ ਜਵਾਨ ਤੇ ਮੁਕਤਸਰ ਪੁਲਿਸ ਦੇ ਵੱਲੋਂ ਅੱਜ ਚੈਕਿੰਗ ਅਭਿਆਨ ਚਲਾਇਆ ਗਿਆ। ਸੀਲ ਕੀਤੀਆਂ ਗਈਆਂ ਨੇ ਸਰਹੱਦਾਂ ਜੋ ਵੀ ਸ੍ਰੀ ਮੁਕਤਸਰ ਸਾਹਿਬ ਦੇ ਨਾਲ ਲੱਗਦੀਆਂ ਨੇ। ਤਾਂ ਲੰਬੀ ਹਲਕੇ ਦੀਆਂ ਇਹ ਤਸਵੀਰਾਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਐਸਐਸਪੀ ਭਾਗੀਰਥ ਮੀਨਾ ਦੇ ਵੱਲੋਂ ਆਪ ਪਹੁੰਚ ਕੇ ਹਰ ਵਹੀਕਲ ਦੀ ਜਾਂਚ ਕੀਤੀ ਗਈ ਹੈ, ਚਾਹੇ ਉਹ ਵਹੀਕਲ ਐਂਟਰ ਹੁੰਦਾ ਹੋਵੇ, ਚਾਹੇ ਉਹ ਬਾਹਰ ਜਾਂਦਾ ਹੋਵੇ, ਤਾਂ ਕਿ ਕੋਈ ਵੀ ਸ਼ਰਾਰਤੀ ਅਨਸਰ ਸਮਾਜ ਵਿਰੋਧੀ ਗਤੀਵਿਧੀਆਂ ਨੂੰ ਅੰਜਾਮ ਨਾ ਦੇ ਸਕੇ। ਇਸ ਕਾਰਨ ਇਹ ਜੋ ਸਰਹੱਦਾਂ ਨੇ ਸੀਲ ਕੀਤੀਆਂ ਗਈਆਂ ਨੇ। ਇਲੈਕਸ਼ਨਾਂ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਸਰਹੱਦਾਂ ਸੀਲ ਕੀਤੀਆਂ ਗਈਆਂ ਨੇ। ਜੇਕਰ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਮੁਕਤਸਰ ਦੇ ਵਿੱਚ ਕਈ ਥਾਵੀਂ ਸਰਚ ਅਭਿਆਨ ਚਲਾਏ ਗਏ ਸਨ, ਫਲੈਗ ਮਾਰਚ ਕੱਢੇ ਗਏ ਸਨ, ਬੱਸ ਸਟੈਂਡ ਤੇ ਚੈਕਿੰਗ ਕੀਤੀ ਗਈ ਸੀ, ਤਾਂ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ ਸੀ, ਉਹਨਾਂ ਘਰਾਂ ਦੇ ਵਿੱਚ ਰੇਡ ਕੀਤੀ ਗਈ ਸੀ ਜੋ ਜਿਨ੍ਹਾਂ ਦੇ ਕ੍ਰਿਮੀਨਲ ਰਿਕਾਰਡ ਸਨ। ਤਾਂ ਇਸੇ ਤਰ੍ਹਾਂ ਮੁਕਤਸਰ ਪੁਲਿਸ ਦੇ ਵੱਲੋਂ ਅੱਜ ਸਰਹੱਦਾਂ ਸੀਲ ਕਰਕੇ ਚੈਕਿੰਗ ਕੀਤੀ ਗਈ ਆ, ਹਰ ਵਹੀਕਲ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਗਈ ਆ। ਤਾਂ ਇਸ ਮੌਕੇ ਐਸਐਸਪੀ ਭਾਗੀਰਥ ਮੀਨਾ ਦੇ ਵੱਲੋਂ ਮੁਲਾਜ਼ਮਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਤੇ ਹਰ ਨਾਕੇ ਤੇ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਨੇ, ਹਥਿਆਰਬੰਦ ਮੁਲ- ਮੁਲਾਜ਼ਮ ਨੇ ਜੋ ਉਹ ਵੀ ਤੈਨਾਤ ਕੀਤੇ ਗਏ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੀਆਂ, ਜਿੱਥੇ ਕਿ ਜੋ ਨਾਲ ਲੱਗਦੀਆਂ ਸਰਹੱਦਾਂ ਸਨ ਉਹਨਾਂ ਨੂੰ ਸੀਲ ਕਰਕੇ ਹਰ ਵਹੀਕਲ ਦੀ ਜੋ ਜਾਂਚ ਆ ਉਹ ਕੀਤੀ ਜਾ ਰਹੀ ਹੈ, ਤਾਂ ਕਿ ਅਮਨ ਕਾਨੂੰਨ ਬਰਕਰਾਰ ਰੱਖਿਆ ਜਾਵੇ। ਤਾਂ ਤੁਹਾਨੂੰ ਦੱਸ ਦਈਏ ਕਿ ਐਸਐਸਪੀ ਭਾਗੀਰਥ ਤੇ ਹੋਰ ਵੱਡੇ ਅਧਿਕਾਰੀ ਸਨ ਜਦ ਮੌਜੂਦ ਸਨ ਉੱਥੇ, ਤਾਂ ਚੈਕਿੰਗ ਕੀਤੀ ਗਈ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਲੰਬੀ ਤੋਂ ਕਰ ਰਹੇ ਹਾਂ, ਜਿੱਥੇ ਕਿ ਹਰ ਵਹੀਕਲ ਦੀ ਜੋ ਜਾਂਚ ਆ ਉਹ ਕੀਤੀ ਗਈ ਹੈ, ਚਾਹੇ ਉਹ ਬੱਸ ਹੋਵੇ, ਚਾਹੇ ਛੋਟਾ ਵਹੀਕਲ ਹੋਵੇ, ਚਾਹੇ ਵੱਡਾ ਵਹੀਕਲ ਹੋਵੇ, ਹਰ ਵਹੀਕਲ ਦੀ ਜੋ ਜਾਂਚ ਆ ਉਹ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਲੈਕਸ਼ਨਾਂ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਵੱਖ-ਵੱਖ ਸਰਚ ਅਭਿਆਨ ਜਾਂ ਹੋਰ ਆਪਰੇਸ਼ਨ ਜੋ ਚਲਾਏ ਗਏ ਨੇ, ਤਾਂ ਇਸੇ ਤਹਿਤ ਹੀ ਅੱਜ ਜੋ ਸਰਹੱਦੀ ਸੀ ਅ, ਜੋ ਸਰਹੱਦਾਂ ਨੇ ਉਹ ਸੀਲ ਕੀਤੀਆਂ ਗਈਆਂ ਨੇ ਮੁਕਤਸਰ ਪੁਲਿਸ ਦੇ ਵੱਲੋਂ, ਤਾਂ ਕਿ ਕੋਈ ਵੀ ਗਲਤ ਅਨਸਰ ਅਜਿਹੀ ਗਤੀਵਿਧੀ ਨੂੰ ਅੰਜਾਮ ਨਾ ਦੇ ਸਕੇ ਜੋ ਕਿ ਸਮਾਜ ਵਿਰੋਧੀ ਹੋਵੇ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਮਾਤਰਾ ਦੇ ਵਿੱਚ ਜੋ ਮੁਲਾਜ਼ਮ ਨੇ ਉਹ ਸਰਹੱਦਾਂ ਤੇ ਤੈਨਾਤ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਐਸਐਸਪੀ ਭਾਗੀਰਥ ਮੀਨਾ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ। ਤਾਂ ਇਸ ਮੌਕੇ ਹੋਰ ਕੀ ਕੁਝ ਕਹਿਣਾ ਸੀ ਐਸਐਸਪੀ ਭਾਗੀਰਥ ਮੀਨਾ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਬੇਸਿਕਲੀ ਮਾਨਯੋਗ ਜੋ ਚੋਣ ਕਮਿਸ਼ਨ की हिदायत के मुताबिक ਅਸੀਂ ਜੋ ਰਾਜਸਥਾਨ और ਹਰਿਆਣਾ दोनों की बॉर्डर ਅਸੀਂ ਸੀਲ ਕੀਤੀ ਹੋਈ ਹੈਗੀ। राजस्थान की बॉर्डर पे ਅਸੀਂ टोटल सिक्स नाके पॉइंट आइडेंटिफाई किए हैं। वहाँ पे सी ए पी एफ और जो ਸਾਡੀ पंजाब पुलिस है, दोनों का डिप्लॉयमेंट है। उसी तरह जो हरियाणा बॉर्डर पे, वहाँ पे टोटल तेरह नाका पॉइंट ਅਸੀਂ आइडेंटिफाई किए हैं। वहाँ पे कुछ नाके हमने ट्वेंटी फोर बाई सेवन इम्प्लीमेंट कर दिए हैं और जो कुछ नाके रहते हैं उन पे हमने मोबाइल टीम ਰਾਹੀਂ उनको कवर कर रहे हैं ट्वेंटी फोर बाई सेवन, ताकि राजस्थान और हरियाणा में कोई भी ड्रग्स, अल्कोहल या कोई क्रिमिनल का मूवमेंट ना उधर जा सके और ना उधर से इधर आ सके, उस पर ਸਾਡੀ ਸਾਰੀ ਫੋਰਸ ਪੂਰੀ ਤਨਦੇਹੀ ਨਾਲ ਡਿਊਟੀ ਕਰ ਰਹੀ ਹੈ। ਮੈਂ ਵੀ आज ਸਾਰਿਆਂ ਨੂੰ ਮਿਲ ਕੇ ਔਰ ਉਹਨਾਂ ਨੂੰ ਬਰੀਫ ਕਰਕੇ ਆਇਆ हूँ। जो हमारे पॉइंट हैगे, इलेक्शन कमीशन की हिदायत हैगी, वो सारे पॉइंट, सारे मुलाजिम अपनी अपनी ड्यूटी के प्रति अलर्ट हैगे और वो फ्यूचर में भी ऐसा ही ड्यूटी करेंगे।
सर, कितने नाके लगे हुए हैं जितने?
टोटल उन्नीस नाके हैगे, जो दोनों बॉर्डर हैगी, राजस्थान और हरियाणा, उसमें से कुछ अ, में परमानेंट डिप्लॉयमेंट है और कुछ को हमने मोबाइल पेट्रोलिंग पार्टी के ਰਾਹੀਂ कवर कर रहे हैं।
अ, मुलाजिम कितने लगे हुए हैं? पेट्रोलिंग पार्टी कितनी है और जो अपने पुलिस मुलाजिम?
हर हर नाका पॉइंट को हमने सफिशिएंट फोर्स से डिप्लॉयमेंट की है ताकि एक साइजेबल नंबर हो। कहीं हमने चार बंदे भी डिप्लॉय किए हैं, कहीं हमने पांच बंदे भी डिप्लॉय किए हैं, कि वो नाके की ग्रेविटी के हिसाब से हमने डिप्लॉयमेंट किया।
चेकिंग किस तरह की की जा रही है? आने वाले वाहनों की है या शक्की लोगों के के ऊपर ये सिर्फ?
चेकिंग का मैं यही ब्रीफ करके आया हूँ कि आने वाले वाहन भी और जाने वाले वाहन भी, दोनों ही आपको चेक करने हैं ताकि ना यहाँ से कोई चीज़ जा सके और ना बाहर से यहाँ आ सके।
Thank you.